ਨਵਾਂ ਦੋਸਤ ਰਹਿਣ ਵਾਲੀਆਂ ਮੇਰਾ ਨਾਮ ਪ੍ਰਵੀਨ ਲੱਗ ਗੱਲਬਾਤ ਅੱਜ ਦੀ ਰਾਤੀ ਨੂੰ 1:00 ਦੇ ਸਵਾ 1:00 ਵਜੇ ਮਾਰ ਖੜਾ ਅਟ ਗਿਆ ਹੋਇਆ ਤੇ ਮੈਂ ਬਾਹਰ ਇਸਰਲਾ ਪੁਨੇ ਕਾਟਨ ਤੋਂ ਦੇਖਿਆ ਚਾਰ ਆਗ ਨੂੰ ਸਾਡੇ ਬਾਹਰ ਜਿਹੜੇ ਸੀ ਬੈਠੇ ਸੀ ਉਹਨਾਂ ਕੋਲ ਡੇ ਡੇ ਵੱਡੀਆਂ ਡੰਗਾਂ ਦਿੰਦਾ ਉਸ ਤੋਂ ਬਾਅਦ ਮੈਂ ਆਇਆ ਫੋਨ ਫੜ ਕੇ ਤੇ ਆਪਣੇ પતિ ਦੇ ਨੂੰ ਫੋਨ ਕਰਤਾ ਕਿ ਮਨੀਸ਼ ਤੇ ਸਾਡੇ ਘਰ ਨਾ ਕੋ ਬੰਦੇ ਆ ਗਏ ਆ ਬਾਹਰ ਤੇ ਤੁਸੀਂ ਕਿਤੇ ਰਾਜੋ 10 ਮਿੰਟ ਨੂੰ ਐਵੇਂ ਉੱਠ ਗਏ ਇਹਨਾਂ ਨੇ ਆਪਣਾ ਜਿਹੜਾ ਸੀ ਵੈਪਨ ਉਹ ਫਾੜ ਲਿਆ ਉਹਨਾਂ ਨੇ ਜਿਹੜਾ ਸੀ ਸਾਡੀ ਗ੍ਰੀਲ ਵਿੱਚ ੱਟ ਕੇ ਬਾਹਰੋਂ ਉਹਦੇ ਤੋਂ ਇੱਕ ਛੜਕ ਤੇ ਮੀਂਹ ਤੋਂ ਲੱਗ ਗਿਆ ਕਿ ਬਾੜ ਕੇ ਹੀ ਹੈਗਾ ਗ੍ਰੀਲ ਉਹਨਾਂ ਨੇ ਜਿਸੇ ਨਾਲ ਖੰਟੀ ਤਾਂ ਨਾਲੇ ਦੇਖਿਆ ਕਿ ਇਹ ਜਨਾਨੀ ਤੇ ਫੋਨ ਕਰਨ ਲੱਗੀ ਸਾਡੇ ਨੂੰ ਉਹ ਅੰਦਰ ਆ ਗਈ ਉਹਨਾਂ ਨੇ ਸਾਨੂੰ ਇੱਕ ਦਮ ਘੇਰਾ ਪਾ ਲਿਆ ਸਾਡੇ ਕਮਰੇ ਨੂੰ ਪਹਿਲੇ ਕਹਿੰਦੇ ਦਰਵਾਜ਼ਾ ਖੁਲਾ ਫਿਰ ਉਹਨਾਂ ਨੇ ਆਪੇ ਹੀ ਦਰਵਾਜ਼ਾ ਥੱਟਾ ਕਰਾ ਦੇਣਾ ਸੀ ਕੁੰਡੀਆਂ ਤੋੜ ਕੇ ਅੰਦਰ ਆ ਗਏ ਸਾਰਾ ਕੁਝ ਮਤਲਬ ਪਰ ਮੇਰੀ ਦੁਨੀ ਵੀ ਦੀ ਨੀਂਹ ਮੇ ਪਾਈ ਹੋਈ ਸੀ ਲੱਗੀ ਇਹਨਾਂ ਦੇ ਵੀ ਸੀਰਚ ਉਹਨਾਂ ਨੇ ਬਹੁਤ ਜ਼ਿਆਦਾ ਸੱਟਾਂ ਮਾਰੀਆਂ ਉਹਨਾਂ ਕੋਲ ਅਠਾਂ ਨੌਾਂ ਕੋਲ 22 ਜਗ੍ਹਾ ਤੋਂ ਬਿਅਰਟਿੰਗ ਹਟਾਂ ਗੰਡੋਂਾਂ ਸੀ ਇੱਕ ਨੇ ਤੇ ਕੈਂਚੀ ਸ਼ਾਇਦ ਮਾਰੀ ਆ ਉਹਨਾਂ ਕੋਲ ਥੋੜੀਆਂ ਵੀ ਸੀ ਰੇਟੀਆਂ ਵੀ ਸੀ ਔਰ ਕੀ ਕਹਿੰਦੇ ਥੈਨੀਆਂ ਥੂਨੀਆਂ ਸਾਰਾ ਸਮਾਨ ਸੀ ਉਹ ਆਈਸੀਯੂ ਵਿੱਚ ਹੈ ਇਸ ਲਈ ਯੂ ਨੋ ਉਹਨੂੰ ਹਸਪਤਾਲ ਦਾ ਬੇਵਰੇਮ ਜੀ پولیس ਨੇ ਮੇਰੇ ਪਤੀ ਜੀ ਨੇ ਇਨਫੋਰਮ ਕਰਤਾ ਕਿ ਅਸੀਂ ਉਹਨਾਂ ਦੇ ਘਰ ਚੱਲੇ ਆ ਤੇ ਤੁਸੀਂ ਵੀ ਨਾਲ ਹੀ ਉੱਥੇ ਪਹੁੰਚ ਜਾਓ ਇਹ ਸਾਡੇ ਪੂਰੇ ਅਧਿਕਾਰ ਐਲ 20 ਮਾਰਦਾ ਤੋਂ ਦਿੱਤੀ ਆ। ਹੋਰ ਅੱਜ 3:30 ਵਜੇ ਕੋਈ ਦਾ ਫੋਨ ਆਇਆ ਕਿ ਸਰਕਾਰ ਬੰਦੇ ਪੈ ਗਿਆ। ਤੇ ਉਸੇ ਲਈ ਟਾਈਮ ਵੇਸ ਨਹੀਂ ਕੀਤਾ ਤੇ ਆਪਾਂ ਮੈਂ ਤੇ ਵੱਡੇ ਭਾਈ ਆਪਾਂ ਆ ਗਏ। ਤੇ ਉਦੋਂ ਬੰਦੇ ਅੰਦਰ ਹੀ ਸੀਗੇ। ਆਪਾਂ ਮੌਕੇ ਤੇ ਸਾਡਾ ਉਹਨਾਂ ਨਾਲ ਮੁਕਾਬਲਾ ਹੋ ਗਿਆ। ਤੇ ਪਹਿਲਾਂ ਦੋ ਬੰਦੇ ਸੀਗੇ ਅਸੀਂ ਵੀ ਫਾਇਰ ਕੀਤੇ। ਦੋ ਬੰਦੇ ਪਹਿਲਾਂ ਭੱਜ ਗਏ ਉਸ ਤੋਂ ਬਾਅਦ ਅੰਦਰ ਆਏ ਤੇ ਅੰਦਰ ਚਾਰ ਬੰਦੇ ਹੋਰ ਸੀਗੇ ਅੱਛਾ ਉਹਨਾਂ ਨਾਲ ਸਾਡਾ ਮੁਕਾਬਲਾ ਹੋਇਆ ਵਾ ਤੇ ਚਾਰ ਬੰਦੇ ਜਦੋਂ ਉਹ ਵੀ ਭੱਜ ਗਏ ਫਿਰ ਇੱਕ ਬੰਦਾ ਹੋਰ ਨਿਕਲਿਆ ਬਾਅਦ ਵਿੱਚ ਭੱਜ ਗਿਆ ਉਹ ਕਾਫੀ ਮੁਕਾਬਲਾ ਹੋਣ ਤੋਂ ਬਾਅਦ ਉਹ ਫੇਰ ਦੁਬਾਰਾ ਆਇਆ ਤੇ ਉਹਨਾਂ ਨੇ ਫਰਕ ਕਰਨੇ ਸ਼ੁਰੂ ਕਰਤੇ ਫਿਰ ਹੀ ਅੰਦਰੋਂ ਫਾਇ ਕਿਤੇ ਜਿਹੜਾ ਕਿ ਉਹ ਭੱਜ ਗਿਆ ਹਾਂਜੀ ਭੋਜ ਦਾ ਸਾਰਾ ਸੋਨਾ ਲੈ ਗਿਆ ਜੀ ਠੱਟਾ ਸਾਡੇ ਵੀ ਲੱਗੀਆਂ ਉਹਨਾਂ ਦੇ ਵੀ ਲੱਗੀਆਂ ਸਾਡੇ ਕਿਨੇ ਵੜੇ ਬੋਏ ਲੱਗਿਆ ਖੁਫੜੇ ਲੱਗਿਆ ਉਹਨਾਂ ਦੇ ਸਿਰ ਤੇ ਇੱਥੇ ਉਹਨਾਂ ਨੇ ਡਾਂਗਾ ਮਾਰਿਆ ਅਹੀਂ ਜੋ ਅਹੀਂ ਆ ਰਹੇ ਸੀਗੇ ਉਹਦਾ ਫੋਨ ਕਰਤਾ ਹੈਗਾ ਪਰ ਪੁਲਿਸ ਦੋ ਮਿੰਟ ਵਿੱਚ ਐਕਸ਼ਨ ਲਿਆ ਪੁਲਿਸ ਵੀ ਆ ਗਿਆ ਉਹਦੇ ਮਿੰਟ ਜੀ ਨਜ਼ਾਰਾ ਤਾਂ ਮੈਨੂੰ ਕੋਈ 1:29 30 ਮਿੰਟ ਦੇ ਵਿੱਚ ਮਨੀਸ਼ ਦਾ ਫੋਨ ਆਇਆ ਵਾ ਕਿ ਇਸ ਤਰ੍ਹਾਂ ਕੋ ਬੰਦੇ ਪੈ ਗਿਆ ਅਹੀਂ ਵਿਦਨ ਨੋਟ 3 ਤੋਂ 4 ਮਿੰਟ ਦੇ ਚਾਲੀਪੋਰ ਸਾਰੀ ਅਸੀਂ ਇੱਥੇ ਬੋਧੇ ਆ ਤੇ ਉਹਨੇ ਜਿਹਨੂੰ ਸਿਰਫ 30 ਸੈਕਿੰਡ ਦਾ ਸਾਰਕ ਪਿਆ ਜਿਹੜੇ ਬੰਦੇ ਨਿਕਲ ਜੇ ਸੀਗੇ ਤੇ ਬਹੁਤ ਜਲਦੀ ਬੰਦੇ ਜਿਹੜੇ ਆ ਸਾਡੀ ਗ੍ਰਿਫਤੀ ਹੋਣਗੇ ਉਹਨਾਂ ਨੂੰ ਫੜ ਲਵਾਂਗੇ ਸਾਡੇ ਸੀਨੀਅਰ ਅਫਸਰਾਂ ਵੱਲੋਂ ਇਸ ਸਾਲ ਬੜੀਆਂ ਸਫਲਤਾਵਾਂ ਦੇ ਤਾਂ ਨੇ ਵੀ ਬੰਦੇ ਕਿਸੇ ਤਰ੍ਹਾਂ ਬਖਰੇਨੀਆ ਉਹਨਾਂ ਨੂੰ ਫੜਿਆ ਗਿਆ। ਸਮਾਨ ਦਾ ਜਿਹੜਾ ਸੋਨਾ ਥੋੜਾ ਲੈ ਕੇ ਗਏ ਨੇ ਜੀ ਉਹਦਾ ਇੱਕ ਪ੍ਰੋਫੈਸਰ ਦੋਚ ਇੱਕ ਜੈਨਾ ਤੇ ਦੂਰੀਆ ਨੇ। ਉਹਨੇ ਸਪਲਾਈ ਦੀ ਵੱਡੀ ਅਸੈਂਬਲਤਾ ਕੋਈ ਪਾ ਰਿਹਾ ਹੁੰਦਾ। ਤੁਹਾਨੂੰ ਇਹ ਰੋਡ ਤੋਂ ਰਹਿਣ ਵਾਲੀਆਂ ਮੇਰਾ ਨਾਮ ਪ੍ਰਵੀਨ ਲੱਗ। ਗੱਲਬਾਤ ਅੱਜ ਦੀ ਰਾਤੀ ਨੂੰ 1:00 ਵਜੇ 1:30 ਵਜੇ ਮਾਰ ਖੜਾ ਹੋ ਗਿਆ ਹੋਇਆ ਤੇ ਮੈਂ ਬਾਹਰ ਇਸਰਲਾ ਪੁਨੇ ਕਾਟਨ ਤੋਂ ਦੇਖਿਆ ਚਾਰ ਆਗਨ ਸਾਡੇ ਬਾਹਰ ਜਿਹੜੇ ਸੀ ਬੈਠੇ ਸੀ ਉਹਨਾਂ ਕੋਲ ਜਿਹੜੀ ਉਹ ਦਿਨਾਂ ਗੱਲਾਂ ਕਰਦੇ ਸੀ ਉਸ ਤੋਂ ਬਾਅਦ ਮੈਂ ਆਇਆ ਫੋਨ ਫੜ ਕੇ ਤੇ ਆਪਣੇ પતિ ਦਿਨ ਫੋਨ ਕਰਦਾ ਮੈਂ ਕਿ ਮਨੀਸ਼ ਤੇ ਸਾਡੇ ਘਰ ਨਾਲ ਕੋਈ ਬੰਦੇ ਆ ਗਏ ਆ ਬਾਹਰ ਤੇ ਤੁਸੀਂ ਕਿਤੇ ਰਾਜੋ ਉਹਨੀ ਦੇਰ ਨੂੰ ਐਵੇਂ ਉੱਠ ਗਏ ਇਹਨਾਂ ਨੇ ਆਪਣਾ ਜਿਹੜਾ ਸੀ ਵਿਪਰਤ ਉਹ ਫੜ ਲਿਆ ਉਹਨਾਂ ਨੇ ਜਿਹੜਾ ਸੀ ਸਾਡੀ ਗਰੀਨ ਕੱਟ ਕੇ ਬਾਹਰ ਉਹਦੇ ਤੋਂ ਇੱਕ ਛੜਕ ਤੇ ਮੈਨੂੰ ਪਤਾ ਲੱਗ ਗਿਆ ਕਿ ਬਾੜ ਕੋਈ ਹੈਗਾ ਗ੍ਰੀਲ ਉਹ ਨੋਨ ਜਿਸ ਨੇ ਮੈਨੂੰ ਫੋਨ ਕੀਤਾ ਉਹਨਾਂ ਨੇ ਦੇਖਿਆ ਕਿ ਇਹ ਜਨਾਨੀ ਤੇ ਫੋਨ ਕਰਨ ਲੱਗੀ ਸਾਨੂੰ ਉਹ ਅੰਦਰ ਆ ਗਏ ਉਹਨਾਂ ਨੇ ਸਾਡੇ ਨਾਲ ਪੇਰਾ ਪਾ ਲਿਆ ਸਾਡੇ ਘਰ ਵਾਲੀ ਨੂੰ ਪਹਿਲੇ ਕਹਿੰਦੇ ਦਰਵਾਜ਼ਾ ਖੁਲਾ ਫਿਰ ਉਹਨਾਂ ਨੇ ਆਪੇ ਹੀ ਦਰਵਾਜ਼ਾ ਥਾੜਾ ਜਿਹਾ ਥੁੰਗੀਆਂ ਥੋੜ ਕੇ ਅੰਦਰ ਆ ਗਏ ਤੇ ਸਾਰਾ ਕੁਝ ਮਤਲਬ ਪਰ ਮੇਰੀ ਜੂਂਦਵੀ ਦੀ ਨੀਂਹ ਮੇ ਪਾਈ ਹੋਈ ਸੀ ਲੱਗੀ ਇਹਨਾਂ ਦੇ ਵੀ ਸਿਰ 'ਤੇ ਉਹਨਾਂ ਨੇ ਬਹੁਤ ਜ਼ਿਆਦਾ ਸੱਟਾਂ ਮਾਰੀਆਂ ਉਹਨਾਂ ਕੋਲ 8 ਨੋਆ ਕੋਲ 20 ਸੀ ਜਹਾ ਕੋ ਬਿਅਵੋਦੀ ਹਟਾਂ ਗੰਡੂਆਂ ਸੀ ਇੱਕ ਨੇ ਤਾਂ ਕੈਂਚੀ ਸ਼ਾਇਦ ਮਾਰੀ ਹੈ ਉਹਨਾਂ ਕੋਲ ਥੋੜੀਆਂ ਵੀ ਸੀ ਰੇਤੀਆਂ ਵੀ ਸੀ ਉਹ ਕੀ ਕਹਿੰਦੇ ਥੈਲੀਆਂ ਚੁੰਨੀਆਂ ਸਾਰਾ ਸਮਾਨ ਸੀ ਉਹ ਆਈਸੀਯੂ ਵਿੱਚ ਹੈ ਇਸਲੇ ਦੀ ਉਹ ਹਸਪੀਟਲ ਆਮ ਦੇ ਬਾਹਰ ਹੈ ਜੀ ਪੁਲਿਸ ਨੇ ਮੇਰੇ ਪਤੀ ਜਨੇ ਇਨਫੋਰਮ ਕਰਤਾ ਵੀ ਅਸੀਂ ਉਹਨਾਂ ਦੇ ਘਰ ਚੱਲਨੇ ਆ ਤੇ ਤੁਸੀਂ ਵੀ ਨਾਲ ਹੀ ਉੱਥੇ ਪਹੁੰਚ ਜਾਓ ਕਿ ਸਾਡੀ ਪੂਰਾ ਦੇ ਘਰ ਐ ਮਤਲਬ ਕਿ ਵਾਰਦਾਤ ਹੋ ਗਈ ਸੀ ਪਹਿਲਾਂ ਤੇ 1:30 ਵਜੇ ਭੂਆ ਜੀ ਦਾ ਫੋਨ ਆਇਆ ਕਿ ਸਾਡੇ ਘਰ ਬੰਦੇ ਪੈ ਗਏ ਤੇ ਉਸ ਵੇਲੇ ਟਾਈਮ ਵੇਸ ਨਹੀਂ ਕੀਤਾ ਤੇ ਆਪਾਂ ਮੈਂ ਤੇ ਵੱਡੇ ਭਾਈ ਆਪਾਂ ਆ ਗਏ ਆ ਤੇ ਉਦੋਂ ਬੰਦੇ ਅੰਦਰ ਹੀ ਸੀਗੇ ਆਪਾਂ ਮੌਕੇ ਤੇ ਸਾਡਾ ਉਹਨਾਂ ਨਾਲ ਮੁਕਾਬਲਾ ਹੋ ਗਿਆ ਤੇ ਪਹਿਲਾਂ ਦੋ ਬੰਦੇ ਸੀਗੇ ਅਸੀਂ ਫਾਇਰ ਕੀਤੇ ਦੋ ਬੰਦੇ ਪਹਿਲਾਂ ਭੱਜ ਗਏ ਉਸ ਤੋਂ ਬਾਅਦ ਅੰਦਰ ਆਏ ਤੇ ਅੰਦਰ ਚਾਰ ਬੰਦੇ ਹੋਰ ਸੀਗੇ ਅੱਛਾ ਉਹਨਾਂ ਨਾਲ ਸਾਡਾ ਮੁਕਾਬਲਾ ਹੋਇਆ ਵਾ ਤੇ ਚਾਰ ਬੰਦੇ ਜਦੋਂ ਉਹ ਵੀ ਭੱਜ ਗਏ ਫਿਰ ਇੱਕ ਬੰਦਾ ਹੋਰ ਨਿਕਲਿਆ ਬਾਅਦ ਵਿੱਚ ਭੱਜ ਗਿਆ ਉਹ ਕਾਫੀ ਮੁਕਾਬਲਾ ਹੋਣ ਤੋਂ ਬਾਅਦ ਉਹ ਫੇਰ ਦੁਬਾਰਾ ਆਇਆ ਤੇ ਉਹਨਾਂ ਨੇ ਫਾਰਕ ਕਰਨੇ ਸ਼ੁਰੂ ਕਰਤੇ ਸਾਰੇ ਹੀ ਉਹਨਾਂ ਦੇ ਰੋਫਾਇ ਕੀਤੇ ਜਿਹੜੇ ਕਰਕੇ ਉਹ ਭੱਜ ਗਏ ਹਾਂਜੀ ਭੋਜ ਦਾ ਸਾਰਾ ਸੋਨਾ ਲੈ ਕੇ ਜੀ ਛਟਾਂ ਸਾਡੇ ਵੀ ਲੱਗੀਆਂ ਉਹਨਾਂ ਦੇ ਵੀ ਲੱਗੀਆਂ ਸਾਡੇ ਕਿਹਨੇ ਲੱਗੀਆਂ ਵੱਡੇ ਭਾਈ ਦਾ ਲੱਗੀਆਂ ਖੁਫੜ ਜਿਹੇ ਲੱਗੀਆਂ ਉਹਨਾਂ ਦੇ ਸਿਰ ਤੇ ਇੱਥੇ ਉਹਨਾਂ ਨੇ ਡਾਂਗਾ ਮਾਰਿਆ ਅਸੀਂ ਜੋ ਅਸੀਂ ਆ ਰਹੇ ਸੀਗੇ ਉਦੋਂ ਫੋਨ ਕਰਤਾ ਸੀਗਾ ਪਰ ਪੁਲਿਸ ਦੋ ਮਿੰਟ ਵਿੱਚ ਐਕਸ਼ਨ ਲਿਆ ਪੁਲਿਸ ਵੀ ਆ ਗਿਆ ਉਸ ਦਿਨ ਜੀ ਨਜ਼ਾਰਾ ਤਾਂ ਮੈਨੂੰ ਕੋਈ 1:29 30 ਮਿੰਟ ਦੇ ਵਿੱਚ ਮਨੀਸ਼ ਦਾ ਫੋਨ ਆਇਆ ਵਾ ਇਸ ਤਰ੍ਹਾਂ ਤੋਂ ਬੰਦੇ ਪੈ ਗਿਆ ਅਸੀਂ ਵਿਦਰ ਨੋਟ 3 ਤੋਂ 4 ਮਿੰਟ ਜਾਨੀਪੁਰ ਸਾਰੀ ਅਸੀਂ ਇੱਥੇ ਬੋਧੇ ਆ ਤੇ ਉਹਨੇ ਜਿਹਨੂੰ ਸਿਰਫ 30 ਕਿਲੋ ਦਾ ਸਾਕ ਪਿਆ ਜਿਹੜੇ ਬੰਦੇ ਨਿਕਲ ਜੇ ਸੀਗੇ ਤੇ ਬਹੁਤ ਜਲਦੀ ਬੰਦੇ ਜਿਹੜੇ ਆ ਸਾਡੀ ਗ੍ਰਿਫਤੀ ਹੋਣਗੇ ਉਹ ਫਲ ਲਵਾਗੇ ਇਹ ਸਾਡੇ ਸੀਨੀਅਰ ਅਫਸਰਾਂ ਵੱਲੋਂ ਇਸ ਹਿਸਾਬ ਵਧੀਆ ਸਖਤ ਪਤਾ ਨੇ ਵੀ ਬੰਦੇ ਕਿਸੇ ਤਰ੍ਹਾਂ ਪਰਖੇਨੀਆ ਉਹਨਾਂ ਨੂੰ ਫੜਿਆ ਗਿਆ ਸਮਾਨ ਦਾ ਸੋਨਾ ਪੂਰਾ ਲੱਗ ਗਿਆ ਨੇ ਕਿ ਜਿੰਦਾ ਇੱਕ ਪ੍ਰੋਫੈਸਰ ਚੰਦੂਚ ਐ ਇੱਕ ਜੈਨਾ ਤੇ ਦੂਰੀਆਂ ਨੂੰ ਨੇ ਸਪਲਾਈ ਹੈ ਦੀ ਉਹ ਬੰਦੇ ਇਸ ਪਿੱਛੇ ਕੋਈ ਬਾਹਰ ਆ ਰਹੇ ਨੇ